ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੇਂਦਰ ਸਰਕਾਰ ਦੇ ਨਿਤ ਨਵੇਂ ਫਰਮਾਨਾਂ ਦਾ ਵਿਰੋਧ ਕਰਦੇ ਹੋਏ ਅੱਜ ਬਲਾਕ ਬਸੀ ਪਠਾਣਾ ਵਿਖੇ ਬਲਾਕ ਪ੍ਰਧਾਨ ਚਰਨਜੀਤ ਸਿੰਘ ਕੌਰ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰਦੇ ਹੋਏ ਡੀਡੀਪੀਓ ਵਿਭਾਗ ਨੂੰ ਮੰਗ ਪੱਤਰ ਦਿੱਤਾ ਗਿਆ। ਰੋਸ ਧਰਨੇ ਨੂੰ ਸੰਬੋਧਨ ਕਰਦੇ ਹੋਏ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਨੇ ਕਿਹਾ ਕਿ ਜੋ ਆਂਗਣਵਾੜੀ ਵਰਕਰਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ ਅਤੇ ਉਹਨਾਂ ਕਿਹਾ ਕਿ ਜੋ ਕੇਂਦਰ ਤੇ ਪੰਜਾਬ ਸਰਕਾਰ ਆਂਗਣਵਾੜੀ ਵਰਕਰਾਂ ਨਾਲ ਧ੍ਰੋਹ ਕਮਾ ਰਹੀ ਹੈ, ਉਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੇਸ਼ ਹੈ A P ਚੌਵੀ ਤੋਂ ਰਾਜਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ।
ਸੈਂਟਰ ਸਰਕਾਰ ਹਾਏ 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 ਹਾਏ। ਆਂਗਣਵਾੜੀ ਵਰਕਰਾਂ ਨੂੰ ਪੱਕਿਆ ਕਰੋ, ਪੱਕਿਆ ਕਰੋ, ਪੱਕਿਆ ਕਰੋ। ਮਾਨ ਭੱਤਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਇੱਕ ਦਿਨ ਗ੍ਰੇਡ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੋਸ਼ਣ ਅਭਿਆਨ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਮੋਬਾਈਲਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ।
ਮੈਡਮ, ਅੱਜ ਇਹ ਜੋ ਇਹ ਆਂਗਣਵਾੜੀ ਵਰਕਰਾਂ ਵੱਲੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਖਿਲਾਫ ਧਰਨਾ ਦਿੱਤਾ ਜਾਂਦਾ ਹੈ, ਕੀ ਕਾਰਨ ਹੈ, ਕੀ ਮੋਟਿਵ?
ਕਾਰਨ ਇਹ ਹੈ ਜੀ, ਕਿਉਂਕਿ ਸਾਡੀ ਸਟੇਟ ਦੇ ਅਹੁਦੇਦਾਰਾਂ ਦੀ ਸਾਰਿਆਂ ਦੀ ਮੀਟਿੰਗ ਹੋਈ ਆ। ਉਹਦੇ ਵਿੱਚ ਜਿਹੜਾ ਪੰਜਾਬ ਦੀ ਸਰਕਾਰ ਹੈ, ਕਿਉਂਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਚਾਹੇ ਉਹ ਸੈਂਟਰ ਦੀ ਸਰਕਾਰ ਉਹ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਕਿਉਂਕਿ ਸੈਂਟਰ ਦੀ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਆਂਗਣਵਾੜੀ ਵਰਕਰਾਂ ਨੂੰ ਇਸ ਸਕੀਮ ਨੂੰ, ਜਿਹੜੀ ਸਕੀਮ ਹੈ, ਇਹਨੂੰ ਵਿਭਾਗ ਬਣਾਇਆ ਜਾਊਗਾ। ਇਸੇ ਤਰੀਕੇ ਨਾਲ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਵੀ ਕਿਹਾ ਸੀ ਜੇਕਰ ਸਾਡੀ ਸਰਕਾਰ ਆ ਗਈ, ਅਸੀਂ ਮਾਨ ਭੱਤੇ 'ਚ ਡਬਲ ਮਾਨ ਭੱਤਾ ਕਰਾਂਗੇ। ਨਾ ਹੀ ਪੰਜਾਬ ਦੀ ਸਰਕਾਰ ਨੇ ਡਬਲ ਮਾਨ ਭੱਤਾ ਕੀਤਾ, ਨਾ ਹੀ ਸੈਂਟਰ ਦੀ ਸਰਕਾਰ ਨੇ ਆਈਸੀਡੀਐਸ ਨੂੰ ਵਿਭਾਗ ਬਣਾਇਆ। ਪਰ ਜਿਹੜਾ ਕਿ ਹੁਣ ਪੋਸ਼ਣ ਅਭਿਆਨ ਹੈ ਤੇ ਸਾਡੇ ਜਿਹੜੇ ਬੱਚੇ ਆ ਤਿੰਨ ਤੋਂ ਛੇ ਸਾਲ ਦੇ, ਉਹ ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਭੇਜ ਦਿੱਤੇ ਆ, ਜਦੋਂ ਕਿ ਇੱਕ ਛੋਟੇ ਛੋਟੇ ਬੱਚਿਆਂ ਨੂੰ ਇੱਕ ਪੜ੍ਹਾਈ ਨਹੀਂ ਚਾਹੀਦੀ, ਉਹ ਉਹਨਾਂ ਦਾ ਵਿਕਾਸ ਹੋਣਾ ਚਾਹੀਦਾ। ਸਰਕਾਰ ਚਾਹੁੰਦੀ ਨਹੀਂ ਹੈਗੀ ਵੀ ਬੱਚਿਆਂ ਦਾ ਵਿਕਾਸ ਹੋਵੇ। ਪਰ ਹੁਣ ਜਿਹੜਾ ਪੋਸ਼ਣ ਅਭਿਆਨ ਨੂੰ ਟਰੈਕਰ ਨੂੰ ਲੈ ਕੇ ਇਹਨਾਂ ਨੇ ਕੀਤਾ ਤੇ ਉਹਨਾਂ ਨੇ ਮੋਬਾਈਲ ਸਾਨੂੰ ਦਿੱਤਾ ਨਹੀਂ, ਹਥਿਆਰ ਸਾਨੂੰ ਦਿੱਤਾ ਨਹੀਂ, ਪਰ ਸਾਡੀ ਜਿਹੜੀਆਂ ਵਰਕਰਾਂ ਨੇ ਉਹਨਾਂ ਦੇ ਜਿਹੜੇ ਕੰਮ ਕੰਮ ਹੈ, ਕੰਮ ਦਿਨੋਂ ਦਿਨ ਵੱਧੀ ਵੱਧਦੇ ਜਾ ਰਹੇ ਨੇ। ਤੇ ਕਦੇ ਅੱਜ ਐਪ ਕੋਈ ਹੋਰ ਆ ਗਈ, ਕੱਲ੍ਹ ਨੂੰ ਕੋਈ ਐਪ ਹੋਰ ਆ ਗਈ, ਤੇ ਰੋਜ਼ ਦੇ ਰੋਜ਼ ਜਿਹੜੇ ਨੇ ਸਾਡੇ ਜਿਹੜੇ ਛੋਟੇ ਬੱਚੇ ਨੇ, ਗਰੀਬਾਂ ਦੇ ਬੱਚੇ ਨੇ, ਉਹਨਾਂ ਤੋਂ ਜਿਹੜੀ ਫੀਡ ਆ, ਉਹਨਾਂ ਨੂੰ ਸਪਲੀਮੈਂਟਰੀ ਨਿਊਟ੍ਰੀਸ਼ਨ ਦਿੱਤੀ ਜਾ ਰਹੀ ਆ, ਉਹਦੇ ਤੋਂ ਖੋਇਆ ਜਾ ਰਿਹਾ। ਕਹਿੰਦੇ ਨੇ ਵੀ ਜਿਹੜਾ ਆਧਾਰ ਕਾਰਡ ਨਾਲ ਅਸੀਂ ਲਿੰਕ ਕਰਾਂਗੇ ਤੇ ਉਹ ਜਿਹੜਾ ਵੀ ਕੋਈ ਸਪਲੀਮੈਂਟਰੀ ਨਿਊਟ੍ਰੀਸ਼ਨ ਲਏਗਾ, ਫੀਡ ਲਏਗਾ, ਤੇ ਉਹਦੀ ਗਰਭਵਤੀ ਦੀ, ਨਰਸਿੰਗ ਦੀ ਤੇ ਜਿਹੜਾ ਬੱਚਾ ਹੈ ਤਿੰਨ ਤੋਂ ਛੇ ਸਾਲ ਦਾ, ਇੱਕ ਤੋਂ ਤਿੰਨ ਸਾਲ ਦਾ, ਤੇ ਉਸ ਬੱਚੇ ਦੀ ਫੋਟੋ ਰੋਜ਼ ਖਿੱਚ ਕੇ ਤਾਂ ਉਸ ਨੂੰ ਫੀਡ ਦਿੱਤੀ ਜਾਊਗੀ। ਪਰ ਸੁਪਰੀਮ ਕੋਰਟ ਨੇ ਇਹ ਹਦਾਇਤ ਕੀਤੀ ਹੈ ਦੋ ਹਜ਼ਾਰ ਦੋ ਦੇ ਵਿੱਚ ਵੀ ਅਸੀਂ ਕਿਸੇ ਦਾ ਵੀ ਜਿਹੜੇ ਗਰੀਬ ਹੈ, ਕੋਈ ਮਰਜ਼ੀ ਹੈ, ਤੇ ਉਹਦਾ ਸਪਲੀਮੈਂਟਰੀ ਨਿਊਟ੍ਰੀਸ਼ਨ ਅਸੀਂ ਬੰਦ ਨਹੀਂ ਕਰਦੇ, ਉਹਦੀ ਖੁਰਾਕ ਬੰਦ ਨਹੀਂ ਕਰ ਸਕਦੇ। ਅਸੀਂ ਆਧਾਰ ਕਾਰਡ ਦੇ ਨਾਲ, ਕੋਈ ਜ਼ਰੂਰੀ ਨਹੀਂ ਵੀ ਆਧਾਰ ਕਾਰਡ ਨਾਲ ਅਸੀਂ ਫੀਡ ਬੰਦ ਕਰ ਦਈਏ। ਪਰ ਪੰਜਾਬ ਦੀ ਸਰਕਾਰ ਵੀ ਇਸ ਨੂੰ ਜਿਹੜਾ ਆਂਗਣਵਾੜੀ ਸੈਂਟਰਾਂ ਨੂੰ ਦਿਨੋਂ ਦਿਨ ਕਮਜ਼ੋਰ ਕਰੀ ਜਾ ਰਹੀ ਹੈ ਤੇ ਆਂਗਣਵਾੜੀ ਵਰਕਰਾਂ ਦੀ ਛੁੱਟੀ ਕਰਨ ਦੀ ਤਿਆਰੀ ਹੈ ਸੈਂਟਰ ਦੀ ਸਰਕਾਰ ਵੀ। ਪਰ ਸਾਡੀ ਜਥੇਬੰਦੀ ਦਾ ਇਹ ਫੈਸਲਾ ਵੀ ਅਸੀਂ ਜਿੰਨਾ ਚਿਰ ਆਪਣੇ ਆਈਸੀਡੀਐਸ ਨੂੰ ਵਿਭਾਗ ਨਹੀਂ ਬਣਾਦੇ, ਆਪਣੇ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਅਸੀਂ ਆਪਣੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਨਹੀਂ ਲੈ ਕੇ ਆਉਂਦੇ। ਅਸੀਂ ਚਾਹੁੰਦੇ ਹਾਂ ਵੀ ਚਾਹੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਉਹਨਾਂ ਨੂੰ ਦਾਖਲ ਕਰ ਲਿਆ, ਪਰ ਉਹ ਇੱਕ ਫੈਸਲਾ ਜਿਹੜਾ ਸਾਂਝਾ ਤੇ ਉਹਦੇ ਵਿੱਚ ਹੈ ਵੀ ਆਂਗਣਵਾੜੀ ਸੈਂਟਰਾਂ 'ਚ ਤਿੰਨ ਤੋਂ ਛੇ ਸਾਲ ਦੇ ਬੱਚੇ ਰਹਿਣਗੇ ਤੇ ਟੀਚਰ ਆ ਕੇ ਪੜ੍ਹਾ ਕੇ ਜਾਣਗੇ। ਮੈਂ ਕਹਿਣਾ ਚਾਹੁੰਦੀ ਹਾਂ ਪੰਜਾਬ ਦੀ ਸਰਕਾਰ ਨੂੰ ਵੀ, ਸੈਂਟਰ ਦੀ ਸਰਕਾਰ ਨੂੰ, ਅੱਜ ਜਿਹੜੀ ਸਾਡੀ ਵਰਕਰ ਹੈ ਉਹ ਬੀਏ ਐਮਏ ਹੈ, ਐਮ ਫਿਲ ਹੈ, ਸਾਡੀ ਹੈਲਪਰ ਵੀ ਐਮਏ ਤੇ ਬੀਏ ਹੈਲਪਰਾਂ ਭਰਤੀ ਹੋ ਰਹੀਆਂ ਨੇ ਤੇ ਸਾਡੇ ਨਾਲ ਕੁਆਲੀਫਿਕੇਸ਼ਨ, ਸਾਡਾ ਤਜਰਬਾ ਜਿਹੜਾ ਤੀਹ ਤੀਹ ਪੱਚੀ ਪੱਚੀ ਸਾਲ ਦਾ, ਦਸ ਦਸ ਸਾਲ ਦਾ, ਤੇ ਅਸੀਂ ਉਹਨਾਂ ਤੋਂ ਮੰਗ ਕਰਦੇ ਆ ਵੀ ਪੰਜਾਬ ਦੀ ਸਰਕਾਰ ਤੋਂ ਵੀ ਜਿਹੜਾ ਤੁਸੀਂ ਵਾਅਦਾ ਕੀਤਾ ਡਬਲ ਮਾਨ ਭੱਤਾ ਕੀਤਾ ਜਾਵੇ, ਡਬਲ ਮਾਨ ਭੱਤਾ ਕੀਤਾ ਜਾਵੇ। ਜਿਹੜੀ ਪੋਸ਼ਣ ਐਪ ਆ, ਪਹਿਲੀ ਗੱਲ ਤਾਂ ਮੋਬਾਈਲ ਦਿੱਤੇ ਜਾਣ, ਸਾਨੂੰ ਟ੍ਰੇਨਿੰਗਾਂ ਦਿੱਤੀਆਂ ਜਾਣ ਤੇ ਨਾਲ ਹੈ ਜਿਹੜਾ ਸਪਲੀਮੈਂਟਰੀ ਨਿਊਟ੍ਰੀਸ਼ਨ ਹੈ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੈ। ਅਸੀਂ ਸੁਪਰੀਮ ਕੋਰਟ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਪੰਜਾਬ ਤੇ ਸੈਂਟਰ ਸਰਕਾਰ ਦੀਆਂ। ਜੇਕਰ ਇਹਨਾਂ ਦੀਆਂ ਗੱਲਾਂ ਸਾਨੂੰ ਨਾ ਮੰਨੀਆਂ ਗਈਆਂ ਤੇ ਅਸੀਂ ਸੈਂਟਰ ਦੇ ਵਿੱਚ ਫਰਵਰੀ ਦੇ ਵਿੱਚ ਸੈਂਟਰ ਦੇ ਵਿੱਚ ਵੀ ਅਸੀਂ ਹੜਤਾਲ ਕਰਨ ਜਾ ਰਹੇ ਹਾਂ। ਸਾਡੇ ਇੱਥੋਂ ਪੰਜਾਬ ਦੇ ਵਿੱਚੋਂ ਅਸੀਂ ਦਸ ਹਜ਼ਾਰ ਵਰਕਰ ਹੈਲਪਰ ਉੱਥੇ ਪਹੁੰਚਣਗੇ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕੇਂਦਰ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਆਈਸੀਡੀਐਸ ਨੂੰ ਵਿਭਾਗ ਬਣਾਓ, ਵਿਭਾਗ ਬਣਾਓ, ਵਿਭਾਗ ਬਣਾਓ। ਮਾਨ ਭੱਤਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਆਂਗਣਵਾੜੀ ਵਰਕਰ ਹੈਲਪਰਾਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ। ਪੰਜਾਬ।